ਸਿੱਧਾ ਹੋ ਕੇ ਮੇਰੇ ਨਾਲ ਕਰ।
ਮੈਂ ਤਾਂ ਜੀ ਰਿਸ਼ਤੇ ਕਰਾਉਣਾ, ਸੁਣਿਆ ਆਪਣੇ ਵੀ ਇੱਕ ਮੁੰਡਾ ਹੈ।
ਅਸੀਂ ਨਹੀਂ ਰਿਸ਼ਤਾ ਰੁਸ਼ਤਾ ਕਰਨਾ, ਸਾਡਾ ਮੁੰਡਾ ਤਾਂ ਹਾਲੇ ਪੜ੍ਹਦਾ ਹੈ, ਵਗ ਜਾ ਇੱਥੋਂ।
ਕੋਈ ਨਹੀਂ ਜੀ, ਮੈਂ ਘੰਟੇ ਤੱਕ ਫੇਰ ਆ ਜੂ, ਪੜ੍ਹ ਲੈਣ ਦੋ।
ਵੇ ਫਟੇ ਮੂੰਹ ਤੇਰੇ, ਕਾਲਜ ਚ ਪੜ੍ਹਦਾ ਹੈ।
ਲੈ।
ਕੁੜੇ, ਆ ਕੀ?
ਲੱਸੀ ਹੈ ਬੀਜੀ।
ਲੱਸੀ? ਨਹੀਂ, ਆਪਣਾ ਮੁੰਡਿਆਂ ਵਾਲਾ ਘਰ ਹੈ, ਇਹੋ ਜਿਹੇ ਨੌ ਇੱਥੇ ਆਉਣਗੇ? ਤੂੰ ਲੱਸੀ ਪਿਆ ਕੇ ਘਰ ਪੂਰਾ ਕਰਨਾ ਤੇ ਤਰਾ ਇੱਥੋਂ। ਮੈਂ ਕਿਹਾ ਵਗ ਜਾ, ਅਸੀਂ ਨਹੀਂ ਮੁੰਡਾ ਵੇਚਣਾ।
ਲੈ ਬੇਬੇ, ਵੇਚਣ ਨੂੰ ਮੁੰਡਾ ਕਿ ਅਮਰੂਦ ਆ ਉਹ?
ਆ ਤੂੰ।
ਇੱਕ ਗੱਲ ਪੁੱਛਾਂ ਬੇਬੇ?
ਪੁੱਛ ਲੈ।
ਲੋਕ ਤਾਂ ਧਾਰਾਂ ਟੀਕਾ ਲਾ ਕੇ ਚੋਂਦੇ, ਤੁਸੀਂ ਗੋਲੀ ਮਾਰ ਕੇ ਚੋਂਦੇ ਹੋ?
ਮੈਂ ਦਾਦੇ ਬਣਾਉਣੇ ਆ।
ਬੜਾ ਚਿਰ ਲਾਤਾ। ਕਿਵੇਂ ਆ ਪੁੱਤ, ਸਾਡੀ ਨੂੰਹ ਰਾਣੀ?
ਸ਼ਰਾਬਾਂ ਪੀਂਦੀ ਹੈਗੀ ਸਵੇਰੇ ਸ਼ਾਮੀਂ।
ਫੇਰ ਕੀ ਹੋਇਆ? ਇਹ ਵੀ ਬੇਬੇ ਫੀਮ ਖਾਂਦੀ ਸੀ ਬੁੜੀ। ਸਾਨੂੰ ਕੀ ਕਹਿੰਦੀ ਜਵਾਕੜੀ?
ਬੇਬੇ, ਏਡੇ ਏਡੇ ਕੁ ਕੱਪੜੇ ਪਾਉਂਦੀ, ਨਹੀਂ, ਐਦੂੰ ਵੱਡੇ ਨਹੀਂ ਪਾਉਂਦੀ ਬੇਬੇ, ਸਹੁੰ ਲੱਗੇ। ਨਾਲੇ ਕਹਿੰਦੀ ਮੈਂ ਨਹੀਂ ਸੂਟ ਸਾਟ ਪਾਉਣੇ, ਮੈਨੂੰ ਗਰਮੀ ਲੱਗਦੀ ਸੂਟਾਂ 'ਚ। ਆ ਤੁਸੀਂ ਦੋਨਾਂ ਨੇ ਤਾਂ ਪਾਏ ਆ, ਤੁਹਾਨੂੰ ਕਿਹੜਾ ਗਰਮੀ ਲੱਗਦੀ ਭਲਾ?
ਸਾਡੀ ਗੱਲ ਛੱਡ ਪੁੱਤ, ਜ਼ਮਾਨੇ ਨਾਲ ਤੁਰਨਾ ਹੀ ਪੈਂਦਾ ਹੈ। ਫਿਰ ਕੀ ਹੋਇਆ? ਪਿੰਡ ਵਾਲਿਆਂ ਦਾ ਜੀ ਲਾਈ ਰੱਖੂਗੀ।
ਬੇਬੇ, ਸ਼ਰਮ ਕਰ ਲੈ ਮਾੜੀ ਮੋਟੀ। ਓਏ ਬਾਪੂ, ਸਾਰਾ ਦਿਨ ਡੁੰਨ ਵੱਟਾ ਬਣਿਆ ਰਹਿਣਾ, ਕਦੇ ਕੁਛ ਕਹਿ ਲਿਆ ਕਰ।
ਰੋਟੀ ਖਾ ਲਾ ਕੇ।
ਮੈਂ ਨਹੀਂ ਖਾਣੀ।
ਫੇਰ ਸੁਆਹ ਖਾ ਕੇ ਆਇਆ ਹੋਣਾ, ਸਾਨੂੰ ਝਾੜਦਾ।
ਬੇਬੇ, ਸਾਰੇ ਕੰਮ ਸ਼ਾਂਤੀ ਨਾਲ ਹੋ ਗਏ, ਧਰਮ ਨਾਲ ਆਪਾਂ ਨੂੰ ਫੁੱਲ ਨਜ਼ਾਰੇ ਆਏ ਨੇ।
ਮੈਨੂੰ ਪਤਾ ਤੇਰੇ ਕੰਮ ਦਾ।
ਓ ਬਾਪੂ, ਤੂੰ ਬੜਾ ਸ਼ਾਂਤੀ ਨਾਲ ਬੈਠਾ, ਕੀ ਗੱਲ ਆ?
ਬਹਿ ਕੇ ਦਿਖਾਵੇ ਸ਼ਾਂਤੀ ਨਾਲ, ਜੇ ਗੋਡੇ ਨਾਲ ਵੜਦੇ ਆ।
ਓ ਬੇਬੇ, ਸ਼ਾਂਤੀ ਰੱਖਣੀ ਤੇ ਚੰਗੀ ਹੁੰਦੀ ਕਿ ਨਹੀਂ ਘਰ?
ਜਿਹੜੇ ਚਰਿੱਤਰ ਤੂੰ ਕਰਦਾ ਨਾ, ਮੈਂ ਤਾਂ ਸਭ ਜਾਣਦੀ ਆ।
ਆ ਮਾਰੀਏ, ਇਹ ਬੁੱਢਾ तो एक गिलास से मर जाएगा।
ਕਿਹਾ ਸੀ ਦੋ ਜੰਮ ਲੈ, ਇੱਕ ਮੁੰਡਾ ਤੇ ਕੁੜੀਆਂ ਦੇ ਜੰਮ ਕੇ ਟੋਕਰਾ ਭਰਤਾ।
ਬੀਜੀ, ਤੁਸੀਂ ਆਪ ਤਾਂ ਕਿਹਾ ਸੀ ਵੀ ਮੁੰਡਾ ਹੋ ਗਿਆ, ਹੁਣ ਬਸ ਕਰੋ।
ਬਦਲ ਬੋਲ। ਕਿਵੇਂ ਹੰਕਾਰੀ ਆ, ਮੇਰੇ ਸਾਹਮਣੇ ਜ਼ਬਾਨ ਲੜਾਉਣੀ ਹੈ? ਇਹ ਨਹੀਂ ਦੇਖਦੀ ਆਪਦਾ ਮੁੰਡਾ ਕੀ ਲੱਛਣ ਕਰਦਾ ਫਿਰਦਾ।
ਬੇਬੇ, ਆਪਣਾ ਪੱਕਾ, ਆਪਾਂ ਘਰ ਸ਼ਾਂਤੀ ਰੱਖਣੀ ਆ।
ਉਹ ਦੇਖੀ ਮੇਰੇ ਨਾ ਮਾਰੀਂ। ਬੱਚਾ ਆ ਸ਼ਾਂਤੀ ਦਾ।
ਮੈਡਮ, IPS ਸਕੂਲ ਦੇ ਵਿੱਚ ਅੱਜ ਛੋਟੇ ਛੋਟੇ ਬੱਚਿਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਚੀਫ ਗੈਸਟ ਪਹੁੰਚੇ ਹੋ।
ਮੈਂ ਚੀਫ ਗੈਸਟ ਨਹੀਂ ਹਾਂ, ਮੈਂ ਤਾਂ ਗੈਸਟ ਆਫ ਆਨਰ ਆਇਆ ਨਾ।
ਹਾਂਜੀ।
ਪ੍ਰੋਗਰਾਮ ਬਹੁਤ ਅੱਛਾ ਸੀ ਔਰ ਬੱਚਿਆਂ ਨੂੰ ਬਹੁਤ ਅੱਛੀ ਤਰ੍ਹਾਂ ਟੈਕਲ ਕੀਤਾ ਜਾਂਦਾ ਇੱਥੇ। ਤੇ ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸਾਹਿਬ ਨੇ, ਜਿਹੜਾ ਸਾਰਾ ਪੂਰਾ ਸਟਾਫ ਹੈ, ਉਹ ਬਹੁਤ ਮਿਹਨਤ ਕਰਦਾ ਹੈ ਔਰ ਬੱਚੇ ਤੋਂ ਬਹੁਤ ਹੀ ਸੋਹਣਾ ਕੰਮ ਲਿਆ ਇਹਨਾਂ ਨੇ। ਇੰਨੇ ਛੋਟੇ ਬੱਚੇ ਇੰਨਾ ਕੁਛ ਨਹੀਂ ਕਰ ਸਕਦੇ, ਪਰ ਬਹੁਤ ਅੱਛਾ ਪ੍ਰੋਗਰਾਮ ਸੀਗਾ।
ਕਿਆ ਲੱਗਦਾ ਜੀ ਤੁਹਾਨੂੰ ਇਹੋ ਜਿਹੇ ਫੰਕਸ਼ਨ ਜਿਹੜੇ ਆ ਹਰ ਸਕੂਲ 'ਚ ਹੋਣੇ ਚਾਹੀਦੇ ਤਾਂ ਕਿ ਬੱਚਿਆਂ ਦਾ ਟੈਲੈਂਟ ਉੱਭਰ ਕੇ ਆਉਂਦਾ ਹੈ?
ਯੈਸ, ਹਰ ਇੱਕ ਸਕੂਲ 'ਚ ਹੋਣੇ ਚਾਹੀਦੇ ਆ ਔਰ ਕਾਫੀ ਸਕੂਲ ਕਰਵਾਉਂਦੇ ਆ, ਪਰ ਇਹ ਮਤਲਬ ਬਹੁਤ ਅੱਛੇ ਸਟੈਂਡਰਡ ਦਾ ਪ੍ਰੋਗਰਾਮ ਸੀਗਾ, ਪਰ ਹਰ ਇੱਕ ਸਕੂਲ ਨੂੰ ਕਰਾਉਣਾ ਚਾਹੀਦਾ।
ਮੈਡਮ, ਇੱਕ ਸਧਾਰਨ ਪਰਿਵਾਰ ਤੋਂ ਤੁਸੀਂ, ਜਦੋਂ ਤੁਹਾਨੂੰ ਪਦਮਾ ਸ਼੍ਰੀ ਅਵਾਰਡ ਮਿਲਿਆ ਤੇ ਉਸ ਤੋਂ ਬਾਅਦ ਤੁਹਾਡੀ ਲਾਈਫ 'ਚ ਕੀ ਚੇਂਜ ਆਇਆ ਜੀ?
ਕੋਈ ਚੇਂਜ ਨਹੀਂ ਆਇਆ, ਮੈਂ ਤਾਂ ਉਹੀ ਜਿਹੀ ਦੀ ਉਹੀ ਜਿਹੀ ਹਾਂ।
ਤੇ ਜਦੋਂ ਅਵਾਰਡ ਮਿਲਿਆ, ਖੁਸ਼ੀ ਕਿੰਨੀ ਕੁ ਹੋਈ ਜੀ?
ਬਟ ਖੁਸ਼ੀ ਠੀਕ ਠੀਕ ਹੋਈ ਆ। ਵੀ ਮੈਂ ਸੋਚਦੀ ਸੀ ਵੀ ਮੈਨੂੰ ਇਹ ਚੀਜ਼ਾਂ ਸੋਚਿਆ ਨਹੀਂ ਸੀ ਮੈਨੂੰ ਮਿਲੂਗਾ, ਪਰ ਕਿਸੇ ਨੇ ਮੈਨੂੰ ਜਦੋਂ ਫੋਨ ਕੀਤਾ, ਮੈਂ ਸੋਚਿਆ ਵੀ ਐਵੇਂ ਮੇਰਾ ਐਡਰੈਸ ਜਿਹਾ ਲਈ ਜਾਂਦੇ ਨੇ, ਤਾਂ ਕੋਈ ਕੇਸ ਕੂਸ ਜੀ ਅੱਜ ਕੱਲ੍ਹ ਬਹੁਤ ਚੱਲਦੇ ਹੈਗੇ ਆ। ਫਿਰ ਮੈਨੂੰ ਪਤਾ ਲੱਗਿਆ, ਕਹਿੰਦੇ ਜੀ ਕਿਸੇ ਅਵਾਰਡ ਵਾਸਤੇ ਤੁਹਾਨੂੰ ਮਤਲਬ ਤੁਹਾਡੇ ਤੋਂ ਪੁੱਛਿਆ ਜਾ ਰਿਹਾ। ਫਿਰ ਮੈਂ ਕਿਹਾ, ਫਿਰ ਕਿਸੇ ਹੋਰ ਨੇ ਮੈਨੂੰ, DPRO ਨੇ ਫੋਨ ਕੀਤਾ ਕਿ ਮੈਡਮ ਦੱਸ ਦਿਓ ਇਹਨਾਂ ਨੂੰ, ਮੈਂ ਦੱਸ ਨਹੀਂ ਰਹੀ ਸੀ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸੀ ਕੋਈ ਅਵਾਰਡ ਹੈ। ਮੈਂ ਸੋਚਿਆ 26 ਜਨਵਰੀ ਦਾ ਅਵਾਰਡ ਹੋਊਗਾ, ਹੋਰ ਕਿਹੜਾ ਹੋਊਗਾ। ਫਿਰ ਉਹਨਾਂ ਨੇ ਜਦੋਂ ਗ੍ਰਹਿ ਮੰਤਰਾਲੇ ਤੋਂ ਮੈਨੂੰ 25 ਤਰੀਕ ਨੂੰ ਫੋਨ ਆਇਆ ਕਿ ਤੁਹਾਨੂੰ ਪਦਮ ਸ਼੍ਰੀ ਅਵਾਰਡ ਵਾਸਤੇ ਸਿਲੈਕਟ ਕੀਤਾ ਜਾ ਰਿਹਾ, ਵੀ ਤੁਹਾਨੂੰ ਬਹੁਤ ਬਹੁਤ ਵਧਾਈ, ਉਦੋਂ ਮੈਨੂੰ ਪਤਾ ਲੱਗਿਆ ਔਰ ਮੈਨੂੰ ਅੱਛਾ ਲੱਗਿਆ ਕਿ ਸਾਡੀ ਜਿਹੜੀ ਫਿਲਮ ਇੰਡਸਟਰੀ ਹੈ, ਉਹਦੇ ਵਾਸਤੇ ਬਹੁਤ ਸੋਹਣਾ ਦਰਵਾਜ਼ਾ ਖੁੱਲ੍ਹਿਆ, ਕਿਉਂਕਿ ਅੱਗੇ ਕਦੇ ਕਿਸੇ ਨੂੰ ਇਹੋ ਜਿਹੇ ਅਵਾਰਡ ਵੀ ਨਹੀਂ ਦਿੱਤੇ ਅਤੇ ਕਿਸੇ ਨੂੰ ਕੋਈ ਇੱਥੋਂ ਰਿਕਮੈਂਡ ਕਰਕੇ ਵੀ ਨਹੀਂ ਤੋਰਦੇ। ਪਰ ਉਹਨਾਂ ਨੇ, ਇਕਬਾਲ ਹੋਰਾਂ ਨੇ, ਆਪਣੇ ਜਿਹੜੇ ਚੇਅਰਮੈਨ ਹੈਗੇ ਆ, ਕਮਿਸ਼ਨਰ ਆਫ ਮਾਈਨੋਰਿਟੀਜ਼, ਉਹਨਾਂ ਨੇ ਮਤਲਬ ਰਿਕਮੈਂਡ ਕੀਤਾ ਸੀਗਾ ਮੈਨੂੰ ਅਤੇ ਬਾਕੀ ਸਾਰਿਆਂ ਤੋਂ ਉਹਨਾਂ ਨੇ ਪੁੱਛਿਆ ਮੇਰੇ ਬਾਰੇ ਅਤੇ ਫਿਰ ਉਹਨਾਂ ਨੇ ਮੈਨੂੰ ਮਤਲਬ।
ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਵੀ ਜਿਹੜੇ ਨੇ ਕੁੜੀਆਂ ਔਰ ਮੁੰਡਿਆਂ ਦੇ ਵਿੱਚ ਫਰਕ ਜਿਹੜੇ ਨੇ ਮਾਪੇ ਕਈ ਸਮਝਦੇ ਨੇ, ਲੋਕ ਸਮਝਦੇ ਨੇ, ਪਰ ਤੁਸੀਂ ਐਡਾ ਬੜਾ ਅਵਾਰਡ ਲਿਆ, ਉਹਨਾਂ ਨੂੰ ਕੀ ਨਸੀਹਤ ਦੇਣਾ ਚਾਹੋਗੇ ਤੁਸੀਂ ਆਪਣੇ ਵੱਲੋਂ ਜੀ?
ਨਹੀਂ, ਹੁਣ ਤਾਂ ਮੈਨੂੰ ਨਹੀਂ ਲੱਗਦਾ ਵੀ ਮਾਪੇ ਸਮਝਦੇ ਨੇ ਕੁੜੀਆਂ ਨੂੰ ਕੋਈ ਘੱਟ ਸਮਝਦੇ ਨੇ ਜਾਂ ਲੜਕਿਆਂ ਨੂੰ ਜ਼ਿਆਦਾ ਸਮਝਦੇ। ਹੁਣ ਤਾਂ ਸਭ ਕੁਛ ਬਰਾਬਰ ਹੋ ਗਿਆ, ਤਕਰੀਬਨ 99% ਬਰਾਬਰ ਹੋ ਗਿਆ। 1% ਕਿਤੇ ਟਾਵਾਂ ਟੋਲਾ, ਖਾਸ ਕਰ ਪੰਜਾਬ 'ਚ। ਹਾਂ, ਬਾਕੀ ਸਟੇਟਸ ਵਿੱਚ ਬਹੁਤ ਕੁਛ ਹੈਗਾ ਇਹੋ ਜਿਹਾ, ਪਰ ਆਪਣੇ ਪੰਜਾਬ 'ਚ ਨਹੀਂ ਹੈ। ਪੰਜਾਬ 'ਚ ਕੁੜੀਆਂ ਨੂੰ ਪੂਰਾ ਅਹੁਦਾ ਦਿੱਤਾ ਜਾਂਦਾ।
ਤੇ ਲਾਸਟ ਦੇ ਵਿੱਚ ਸਟੂਡੈਂਟਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਸਟੂਡੈਂਟਸ ਨੂੰ ਇਹ ਸੰਦੇਸ਼ ਦੇਵਾਂਗੀ ਵੀ ਕਿਸੇ ਵੀ ਕੰਮ ਨੂੰ ਤੁਸੀਂ ਕਰੋ, ਪਰ ਉਹਨੂੰ ਇੱਕਦਮ ਛੱਡੋ ਨਾ, ਕੰਟੀਨਿਊਸਲੀ ਕਰਦੇ ਰਹੋ। ਇਹ ਮਿਹਨਤ ਹੈ, ਵਕਤ ਦੀ ਵੈਲਿਊ ਕਰੋ। ਮੈਂ ਵਕਤ ਨੂੰ ਬਹੁਤ ਵੈਲਿਊ ਕੀਤਾ। ਵੀ ਜੇ ਮੈਨੂੰ ਕਿਸੇ ਨੇ ਟਾਈਮ ਸਿਰ ਬੁਲਾਇਆ, ਟਾਈਮ ਸਿਰ ਕੰਮ ਕਰਨਾ, ਵਕਤ ਦੀ ਤੁਸੀਂ ਵੈਲਿਊ ਕਰੋਗੇ ਤਾਂ ਵਕਤ ਕਿਸੇ ਨਾ ਕਿਸੇ ਵਕਤ ਤੁਹਾਡੀ ਵੈਲਿਊ ਕਰਦਾ। ਮੈਨੂੰ ਵਕਤ ਨੇ ਇੰਨਾ ਅੱਛਾ ਮੌਕਾ ਦਿੱਤਾ ਹੈ, ਰੱਬ ਨੇ ਇੰਨਾ ਅੱਛਾ ਮੌਕਾ ਦਿੱਤਾ, ਮੈਂ ਵੈਲਿਊ ਕੀਤਾ।
ਮੈਡਮ, ਜਿਸ ਤਰ੍ਹਾਂ ਪੰਜਾਬੀ ਅਦਾਕਾਰ ਕਾਫੀ ਰਾਜਨੀਤੀ ਦੇ ਵਿੱਚ ਆ ਚੁੱਕੇ ਨੇ, ਕੀ ਤੁਸੀਂ ਵੀ ਮੰਨਿਆ ਜਾ ਸਕਦਾ ਕਦੇ ਰਾਜਨੀਤੀ 'ਚ ਆ ਸਕਦੇ ਹੋ ਜੇ ਕੋਈ ਆਫਰ ਆਉਂਦੀ ਹੈ?
ਨਹੀਂ, ਮੈਂ ਨਹੀਂ ਚਾਹੁੰਦੀ, ਕਿਉਂਕਿ ਇਹ ਖਲਜਗਨ ਬਹੁਤ ਹੈ, ਸਿਰਦਰਦੀ ਬਹੁਤ ਹੈਗੀ ਹੈ। ਨਾਲੇ ਤੁਸੀਂ ਕਿਸੇ ਨੂੰ ਵੀ ਖੁਸ਼ ਨਹੀਂ ਕਰ ਸਕਦੇ। ਪਹਿਲਾਂ ਤਾਂ ਆਪਣੇ ਘਰਦਿਆਂ ਨੂੰ ਖੁਸ਼ ਨਹੀਂ ਕਰ ਸਕਦੇ, ਨਾ ਗੁਆਂਢੀਆਂ ਨੂੰ ਖੁਸ਼ ਨਹੀਂ ਕਰ ਸਕਦੇ, ਇੰਨੀ ਸਾਰੀ ਜਨਸੰਖਿਆ ਨੂੰ ਕੌਣ ਖੁਸ਼ ਕਰ ਸਕਦਾ? ਅਤੇ ਰਾਜਨੀਤਿਕ ਤੌਰ ਆਉਣਾ ਤਾਂ ਵੱਡੀ ਗੱਲ।
ਫਿਲਮ ਇੰਡਸਟਰੀ ਵਿੱਚ ਕਾਫੀ ਜਿਹੜਾ ਡਾਊਨ ਤੇ ਅਪ ਆਇਆ ਹੈ ਜੀ, ਹੁਣ ਪੰਜਾਬੀ ਫਿਲਮ ਇੰਡਸਟਰੀ ਦਾ ਭਵਿੱਖ ਕਿਵੇਂ ਦੇਖਦੇ ਹੋ?
ਬਹੁਤ ਅੱਛਾ, ਬਹੁਤ ਬਹੁਤ ਹੀ ਅੱਛਾ ਹੈ, ਕਿਉਂਕਿ ਅੱਛੇ ਰਾਈਟਰ ਆ ਗਏ, ਅੱਛੇ ਡਾਇਰੈਕਟਰ ਆ ਗਏ, ਅੱਛੀਆਂ ਕਹਾਣੀਆਂ ਲਿਖਦੇ ਨੇ, ਮਾਡਰਨ, ਮਤਲਬ ਸਾਰੇ ਸਮਾਜ ਦੀਆਂ ਹਰ ਚੀਜ਼ਾਂ ਨੂੰ ਆਪਣੇ ਨਾਲ ਦੇਖਦੇ ਨੇ ਅਤੇ ਦੇਖ ਕੇ ਉਹਨਾਂ 'ਤੇ ਸਟੋਰੀਜ਼ ਬਣਾਉਂਦੇ ਨੇ। ਪਹਿਲਾਂ ਜਿਹੜੀਆਂ ਕਹਾਣੀਆਂ ਬਣਦੀਆਂ ਸੀ, ਪਹਿਲਾਂ ਵੀ ਅੱਛਾ ਸੀਗਾ, ਸਾਡੇ ਵੇਲੇ ਤਾਂ ਉਹ ਵੀ ਅੱਛੀਆਂ ਸੀਗੀਆਂ। ਹੁਣ ਵਕਤ ਦੇ ਨਾਲ ਹਰ ਚੀਜ਼ ਬਦਲ ਗਈ ਹੈ ਅਤੇ ਹੁਣ ਸਭ ਕੁਛ ਬਦਲ ਗਿਆ।
ਮੈਡਮ, IPS school ਚੋਂ ਬੱਚੇ ਪੜ੍ਹ ਕੇ ਦੇਸ਼ ਵਿਦੇਸ਼ਾਂ ਦੇ ਵਿੱਚ ਸਕੂਲ ਦਾ ਨਾਮ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਰਹੇ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਮੈਨੇਜਮੈਂਟ ਦੇ ਮੈਂਬਰ ਹੋ IPS।
ਬਹੁਤ ਅੱਛੀ ਗੱਲ ਹੈ ਜੀ, ਸਕੂਲਾਂ 'ਚੋਂ ਹੀ ਬੱਚੇ ਨਿਕਲਦੇ। ਅਸੀਂ ਤਾਂ ਖੈਰ ਛੋਟੇ ਸਕੂਲਾਂ 'ਚ ਪੜ੍ਹੇ ਹੈਗੇ ਆ, ਪਰ ਇਹ ਬਹੁਤ ਅੱਛਾ ਸਕੂਲ ਹੈ। ਇੱਥੋਂ ਬਹੁਤ ਅੱਛੇ ਬੱਚੇ ਨਿਕਲੇ ਨੇ, ਆਪਣਾ ਨਾਮ ਕਰਦੇ ਨੇ ਸਕੂਲ ਦਾ। ਅਤੇ ਇਹਨਾਂ ਦੇ ਸਾਰੇ ਪ੍ਰਿੰਸੀਪਲ ਸਾਹਿਬ ਨੂੰ ਅਤੇ ਇਹਨਾਂ ਦੇ ਸਾਰੇ ਮੈਨੇਜਮੈਂਟ ਨੂੰ, ਇਹਨਾਂ ਦੇ ਟੀਚਰਸ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇੰਨੀ ਅੱਛੀ ਤਰ੍ਹਾਂ ਲਗਨ ਨਾਲ ਕੰਮ ਕਰਦੇ ਆ, ਵੀ ਹਰ ਕੰਮ ਕੁਸ਼ਲਤਾ ਨਾਲ, ਡੈਡੀਕੇਸ਼ਨ, ਡਿਵੋਸ਼ਨ ਨਾਲ ਕਰਦੇ ਆ। ਇਹ ਬਹੁਤ ਵੱਡੀ ਗੱਲ।
ਚਾਹੋਗੇ ਜੀ?
ਸਾਡੇ ਸਕੂਲ 'ਚ ਦੋ ਫੰਕਸ਼ਨ ਹੁੰਦੇ ਨੇ, ਇੱਕ ਬੜੀ ਕਲਾਸਿਸ ਦਾ ਛੇਵੀਂ ਜਮਾਤ ਤੋਂ ਉੱਪਰ ਅਤੇ ਇਹ ਪੰਜਵੀਂ ਜਮਾਤ ਤੱਕ ਦਾ। ਰੀਜ਼ਨ ਇਹ ਹੈ ਕਿ ਸਾਡੇ ਕੋਲ ਰਸ਼ ਇੰਨਾ ਹੋ ਜਾਂਦਾ ਕਿ ਮਾਂ ਬਾਪ ਨੇ ਵੀ ਆਉਣਾ। ਦੂਜੀ ਗੱਲ ਇਹ ਹੈ, ਜੇ ਸਾਡੇ ਕੋਲ ਛੋਟੀ ਕਲਾਸਿਸ 'ਚ 500 ਬੱਚਾ ਹੈ ਤਾਂ 450 ਬੱਚਿਆਂ ਨੇ ਹਿੱਸਾ ਲੈਣਾ। ਅਸੀਂ ਹਰ ਬੱਚੇ ਨੂੰ ਮੌਕਾ ਦਿੰਦੇ ਹਾਂ ਸਟੇਜ 'ਤੇ ਆਉਣ ਦਾ, ਚਾਹੇ ਗੇਮਸ ਹੋਣ, ਚਾਹੇ ਖੇਡਾਂ ਹੋਣ ਅਤੇ ਨਾਲ ਸਪੀਚ ਵਾਲਾ ਹੋਵੇ, ਡਾਂਸ, ਨੱਚਣਾ ਟੱਪਣਾ, ਹਰ ਬੱਚੇ ਨੂੰ ਆਉਣਾ ਚਾਹੀਦਾ। ਇਹ ਨਹੀਂ ਕਿ ਜਿਹੜੇ ਲੀਡਿੰਗ ਬੱਚੇ, ਜਿਹੜੇ ਅੱਛੇ ਬੱਚੇ ਹੈ, ਉਹਨਾਂ ਨੇ ਤਾਂ ਜਗ੍ਹਾ ਆਪਣੀ ਆਪੇ ਬਣਾ ਲੈਣੀ ਹੈ।
ਅੱਜ ਚੀਫ ਗੈਸਟ ਆਏ ਨੇ ਨਿਰਮਲ ਰਿਸ਼ੀ ਜੀ, ਪਦਮ ਸ਼੍ਰੀ ਅਵਾਰਡ ਵੀ ਉਹਨਾਂ ਨੂੰ ਜਿਹੜਾ ਮਿਲਿਆ ਹੈ ਜੀ, ਕਿੱਦਾਂ ਦੇਖਦੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਮੇਰੀ ਸਿਸਟਰ ਹੈ। ਮੈਨੂੰ ਜਿਹੜਾ ਜਦੋਂ ਮੈਂ ਨਾਲ ਪੜ੍ਹਦਾ ਸੀ, ਮੈਨੂੰ ਨਹੀਂ ਚੰਗਾ ਲੱਗਦਾ ਸੀ ਵੀ ਇਹ ਸਟੇਜ 'ਤੇ ਆਵੇ, ਤੁਹਾਨੂੰ ਸੱਚੀ ਗੱਲ ਦੱਸਾਂ। ਲੇਕਿਨ ਉਸ ਤੋਂ ਬਾਅਦ ਮੇਰੇ ਔਰ ਇਹਦੇ 'ਚ ਇੱਕ ਚੀਜ਼ ਕਾਮਨ ਹੈ, ਅਸੀਂ ਦੋਨੋਂ ਜ਼ਿੱਦੀ ਹਾਂ ਔਰ ਦੋਨਾਂ ਨੂੰ ਜਨੂੰਨ ਹੈ। ਉੱਧਰ ਮੈਂ ਐਗਰੀਕਲਚਰ ਡਿਪਾਰਟਮੈਂਟ ਛੱਡ ਕੇ ਇੱਧਰ ਆਇਆ, ਕੋਈ ਨਹੀਂ ਉਹਨਾਂ ਦਿਨਾਂ 'ਚ ਆਇਆ। ਇਹਨੇ ਆਪਣੇ ਡਰਾਮੇ ਨਹੀਂ ਛੱਡੇ, ਇਹਨੇ ਆਪਣੇ ਡਰਾਮੇ ਨਹੀਂ ਛੱਡੇ, ਇਸ ਕਰਕੇ। ਲੇਕਿਨ ਇਹ ਆਪਣੇ ਫੀਲਡ 'ਚ ਹੈ, ਮੈਂ ਹੁਣ ਆਪਣੇ ਫੀਲਡ 'ਚ। ਸਾਨੂੰ ਦੋਨਾਂ ਨੂੰ ਲੋਕਾਂ ਨੇ ਬਹੁਤ
ਬੱਚਿਆਂ ਨੇ ਜਿਹੜਾ ਵਧੀਆ ਪਰਫਾਰਮੈਂਸ ਕੀਤੀ ਹੈ ਜੀ, ਬੱਚਿਆਂ ਨੇ ਆਪਣੇ ਕਲਚਰ ਦੇ ਬਾਰੇ ਜਿਹੜੇ ਗੀਤ ਗਾਏ ਨੇ ਜੀ, ਗਿੱਧਾ ਪਾਇਆ, ਭੰਗੜਾ ਪਾਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਉਹ ਜਿੱਦਾਂ ਇਹ ਕਹਿੰਦੇ ਨੇ ਨਾ, ਸਾਡੇ ਉਰੇ ਚੰਗੇ ਮਾੜੇ ਵਾਲੀ ਤਾਂ ਗੱਲ ਨਹੀਂ, ਅਸੀਂ ਤਾਂ ਕਹਿੰਦੇ ਨੇ ਰੱਬ ਦਾ ਗਿੱਧਾ ਪੁੱਠਾ ਜਾਂ ਸਿੱਧਾ, ਅਸੀਂ ਤਾਂ ਪਾ ਲੈਣਾ। ਉਸ ਹਿਸਾਬ ਨਾਲ ਹਰ ਬੱਚੇ ਨੂੰ ਅਸੀਂ ਮੌਕਾ ਦੇਣਾ। ਹਾਂਜੀ, ਜਿਹੜਾ ਇਹ ਨਹੀਂ ਮੇਰਾ ਬੱਚਾ ਅੱਗੇ ਖੜ੍ਹਾ ਹੋਵੇ, ਮੇਰਾ ਬੱਚਾ ਪਿੱਛੇ ਖੜ੍ਹਾ ਹੋਵੇ। ਤੁਹਾਨੂੰ ਪਤਾ ਹੀ ਹੈ ਸਕੂਲ, ਬਾਕੀ ਦੂਜੇ ਪਾਸੇ ਤੁਹਾਨੂੰ ਪਤਾ ਹੈ ਪਿਛਲੇ 8 ਸਾਲਾਂ 'ਚ 5-6 ਸਾਲ ਟੋਪਰ ਸਾਡੇ ਆਏ ਨੇ। ਤਾਂ ਮਨ ਤਾਂ ਇਹ ਹੈ ਬੱਚਾ ਨੱਚੇ, ਟੱਪੇ, ਖੇਡੇ, ਪੜ੍ਹਾਈ 'ਚ ਹੋਵੇ, ਹਰ ਪਾਸੇ ਹੋਣਾ ਚਾਹੀਦਾ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਸੰਦੇਸ਼ ਇਹੀ ਹੈ ਕਿ ਆਪਣਾ ਸਕੂਲ ਨੂੰ ਇੰਜੋਏ ਕਰੋ, ਆਪਣਾ ਟਾਈਮ ਪਰ ਕੰਮ ਕਰੋ, ਮਾਂ ਬਾਪ ਦੀ ਇੱਜ਼ਤ ਕਰੋ, ਟੀਚਰ ਦੀ ਇੱਜ਼ਤ ਕਰੋ। ਸਾਡੀ ਮੈਨੇਜਮੈਂਟ 'ਚ ਇੰਨੇ ਪੜ੍ਹੇ ਲਿਖੇ ਬੰਦੇ ਨੇ, ਉਹ ਬੈਠੇ ਨੇ, ਉਹ ਵੀ ਐਮ.ਐਡ ਨੇ, ਮੈਂਬਰ ਨੇ, ਇਹ ਸਾਰੇ ਐਜੂਕੇਟਡ ਬੰਦੇ।
ਉਪਲਬਧੀਆਂ?
IPS ਸਕੂਲ ਦੀਆਂ ਪਿਛਲੇ ਇੱਕ ਸਾਲ ਦੀਆਂ ਉਪਲਬਧੀਆਂ ਕੀ ਰਹੀਆਂ?
ਪਿਛਲੇ ਸਾਲ ਦੀ ਪੜ੍ਹਾਈ 'ਚ ਤਾਂ ਆਪਣੇ ਬੱਚੇ 10th 'ਚ ਵੀ ਅਤੇ 12th 'ਚ ਵੀ ਟੋਪਰ, ਅਤੇ ਦੂਜਾ ਖੇਡਾਂ 'ਚ ਸਾਡੀ ਲੜਕੀ ਹੁਣ ਇੰਡੀਆ ਨੂੰ ਰੈਪਰੈਜ਼ੈਂਟ ਕਰੂਗੀ ਵੇਟ ਲਿਫਟਿੰਗ 'ਚ, ਦੂਜੀ ਨੈਸ਼ਨਲ ਕਰਕੇ ਆਈ ਹੈ। ਇੱਕ ਲੜਕੀ ਸਾਡੀ ਹੁਣ ਕ੍ਰਿਕਟ 'ਚ ਸਿਲੈਕਟ ਹੋਈ ਹੈ ਅਤੇ ਹਰ ਇੱਕ ਫੀਲਡ ਸਾਡਾ ਠੀਕ ਠਾਕ। ਆਹ ਸਾਲ ਸਾਡਾ ਪਹਿਲਾਂ ਨਾਲੋਂ ਵੀ ਵਧੀਆ ਹੋਊਗਾ, ਉਸ ਤੋਂ ਅੱਗੇ ਅਸੀਂ ਹੋਰ ਵੀ ਜਾਵਾਂਗੇ।
ਠੀਕ ਹੈ ਸਰ,
सितारों के आगे जहाँ और भी है।